ਉਹ ਪੀਟੀਸੀ ਆ ਰਹਾ ਦੋ।
ਕਰੀਏ।
ਦੋ ਮਿੰਟ ਅ, ਵੀਰ, ਆਪਣਾ ਨਾਮ ਕੀ?
ਵਿਕਰਮ ਵੀਰ ਵਿਕਰਮ ਸਿੰਘ ਮਾਨ।
ਅੱਛਾ, ਠੀਕ ਠੀਕ।
ਵਿਕਰਮ ਜੀ, ਅ, ਅੱਜ ਸੁਣਵਾਈ ਹੋਈ ਹੈ, ਕੀ ਫੈਸਲਾ ਆਇਆ ਹੈਗਾ ਜੀ?
ਜੀ, ਫੈਸਲਾ ਨਹੀਂ, ਹਜੇ ਮੈਟਰ ਪੈਂਡਿੰਗ ਹੈ। ਐਡਜਰਨਮੈਂਟ ਹੋਈ ਹੈ ਫॉर ਥਰਡ ਨੈਕਸਟ ਵੀਕ ਦੀ।
ਓਕੇ।
ਇਹ ਰਿਪਲਾਈ ਆਇਆ ਸੀਗਾ ਇਸ ਪੂਰੇ ਮਾਮਲੇ 'ਚ ਐਸਐਸਪੀ ਨਾਨਕ ਸਿੰਘ ਦਾ।
ਜੀ।
ਕੋਰਟ ਨੇ ਕਾਫੀ ਸਵਾਲ ਵੀ ਚੱਕੇ ਨੇ। ਹੁਣ ਨਵੀਂ ਡਿਟੇਲਸ ਕੀ ਮੰਗੀਆਂ ਨੇ ਜਿਹੜੀ ਐਫੀਡੇਵਿਟ ਦੇਣੀਆਂ ਨੇ?
ਡਿਟੇਲਸ ਵੇਖੋ ਜੀ, ਅਸੀਂ ਮੈਟਰ ਸਬ ਜੁਡਿਸ ਹਜੇ ਦੱਸ ਨਹੀਂ ਸਕਦੇ, ਬਟ ਸਰਟਨ ਹੋਰ ਸੀਗੀਆਂ ਕੁਐਰੀਜ਼, ਉਹ ਉਮੀਦ ਹੈ ਕਿ ਐਫੀਡੇਵਿਟ ਥਰੂ ਕੋਰਟ ਨੂੰ ਦੱਸੀਆਂ ਜਾਣਗੀਆਂ।
ਤੁਹਾਡੀ ਹਜੇ ਵੀ ਮੰਗ ਹੈ ਕਿ ਪੂਰੇ ਮਾਮਲੇ ਦੀ ਸੀਬੀਆਈ ਇਨਕੁਆਇਰੀ ਕਰਵਾਈ ਜਾਵੇ?
ਜੀ ਜੀ ਸਾਡੀ ਪਟੀਸ਼ਨ ਹੀ ਇਸ ਬਾਰੇ ਹੈ।
ਠੀਕ ਹੈ। ਸਰ, ਅੱਜ ਹੋਰ ਕੀ ਇਸ ਮਾਮਲੇ ਵਿੱਚ ਤੁਹਾਡੇ ਵੱਲੋਂ ਕੋਰਟ ਕਿਹਾ ਗਿਆ ਸੀ?
ਇਹ ਸਾਡੀ ਮੰਗ ਜ- ਜਿਵੇਂ ਕਿ ਪਟੀਸ਼ਨ 'ਚ ਲਿਖਿਆ ਹੈ, ਅਸੀਂ ਚਾਹੁੰਦੇ ਕਿ ਇੰਡੀਪੈਂਡੈਂਟ ਏਜੰਸੀ ਨੂੰ ਇਨਵੈਸਟੀਗੇਸ਼ਨ ਦਿੱਤੀ ਜਾਵੇ। ਇਹ ਸਾਡੀ ਮੰਗ ਸੀ ਤੇ ਇਹਦੇ ਅਰਾਊਂਡ ਹੀ ਸਾਰੀ ਆਰਗੂਮੈਂਟ ਸੀਗੀਆਂ।
ਤੇ ਅ, ਬਚਾਅ ਪੱਖ ਵੱਲੋਂ ਕੀ ਕਿਹਾ ਗਿਆ?
ਉਹਨਾਂ ਵੱਲੋਂ written reply in the form of affidavits ਦਿੱਤੇ ਗਏ ਸੀ ਤੇ ਕੋਰਟ, ਆਨਰੇਬਲ ਕੋਰਟ ਦੀਆਂ ਕੁਝ ਹੋਰ ਕੁਐਰੀ ਸੀ, ਉਹ ਨੈਕਸਟ ਡੇਟ ਤੇ ਦੇ will file additional affidavits ਜੀ।
ਹੋ ਗਿਆ। ਠੀਕ ਹੈ ਜੀ।